ਹਵਸ 'ਚ ਅੰਨ੍ਹਾ ਹੋਇਆ ਇੱਕ ਪਿਤਾ ਛੇ ਮਹੀਨਿਆਂ ਤੋਂ ਆਪਣੀ ਨਾਬਾਲਗ ਧੀ ਦੇ ਨਾਲ ਬਲਾਤਕਾਰ ਕਰ ਰਿਹਾ ਸੀ। ਪਿਤਾ ਧੀ ਦੇ ਪਵਿੱਤਰ ਰਿਸ਼ਤੇ ਨੂੰ ਤਾਰ-ਤਾਰ ਕਰਦਾ ਇਹ ਮਾਮਲਾ ਗੁਰਦਾਸਪੁਰ ਦੇ ਇੱਕ ਪਿੰਡ ਦਾ ਹੈ। ਪੀੜਤ ਲੜਕੀ ਦੀ ਮਾਤਾ ਦੀ ਦੋ ਸਾਲ ਪਹਿਲਾਂ ਮੌਤ ਹੋ ਚੁੱਕੀ। ਪਤਨੀ ਦੀ ਮੌਤ ਤੋਂ ਬਾਅਦ ਦਰਿੰਦੇ ਪਿਓ ਦੀ ਨਜ਼ਰ ਆਪਣੀ ਨਾਬਾਲਗ ਧੀ ਤੇ ਪਈ ਤੇ ਉਹ ਆਪਣੇ ਜਿਗਰ ਦੇ ਟੁਕੜੇ ਨੂੰ ਹਵਸ ਦਾ ਸ਼ਿਕਾਰ ਬਣਾਉਂਦਾ ਰਿਹਾ। ਕਿਸੇ ਤਰ੍ਹਾਂ ਲੜਕੀ ਦੀ ਫਰਿਆਦ ਚਾਈਲਡ ਪ੍ਰੋਟੈਕਸ਼ਨ ਵਿਭਾਗ ਤੱਕ ਪਹੁੰਚੀ, ਜਿਨ੍ਹਾਂ ਨੇ ਤੁਰੰਤ ਪੁਲਿਸ ਨਾਲ ਮਿਲ ਕੇ ਐਕਸ਼ਨ ਲਿਆ ਤੇ ਲੜਕੀ ਨੂੰ ਦਰਿੰਦੇ ਪਿਤਾ ਦੇ ਚੁੰਗਲ ਤੋਂ ਛੁਡਾ ਆਰੋਪੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ।
ਸੱਤ ਤਰੀਕ ਨੂੰ ਸ਼ਾਮ ਨੂੰ ਜਿਹੜੀ ਕਾਲ ਆਈ ਸੀ, ਕਿਸੇ ਨੇ ਮਤਲਬ ਮੇਰੇ ਇੰਚਾਰਜ ਮੈਡਮ ਪਰਮਜੀਤ ਕੌਰ ਨੂੰ ਕਾਲ ਕੀਤੀ ਸੀ ਕਿ ਐਵੇਂ ਦਾ ਕੋਈ ਇੰਸੀਡੈਂਟ ਸਾਡੇ ਪਿੰਡ ਵਿੱਚ ਵਾਪਰਿਆ, ਤੇ ਫਿਰ ਅਸੀਂ ਅਗਲੇ ਦਿਨ ਹੀ ਸਵੇਰੇ ਚਲੇ ਗਏ। ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ, ਉਹਨਾਂ ਨੇ ਸ਼ਾਮ ਤੱਕ ਐਫ ਆਈ ਆਰ ਰਜਿਸਟਰ ਕਰ ਦਿੱਤੀ। ਉਸ ਤੋਂ ਬਾਅਦ ਅਸੀਂ ਕੱਲ੍ਹ ਵੀ ਇਹਦੇ ਮੈਡੀਕਲ ਦਾ ਕੰਮ ਕੱਲ੍ਹ ਹੀ ਸ਼ੁਰੂ ਕਰ ਦਿੱਤਾ ਸੀ ਤੇ ਅੱਜ ਬੱਚੇ ਦਾ ਮੈਡੀਕਲ ਕਰਵਾ ਲਿਆ ਸੀ ਇੱਥੇ।
ਮੁਕੱਦਮਾ ਦਰਜ ਕਰਕੇ ਪੀੜਤ ਲੜਕੀ ਦਾ ਮੈਡੀਕਲ ਕਰਵਾਇਆ ਜਾ ਰਿਹਾ ਅੱਜ ਤੇ ਦੋਸ਼ੀ ਆ ਉਹਨੂੰ ਮੁਕ- ਮੌਕੇ ਤੇ ਅਰੈਸਟ ਕਰ ਲਿਆ। ਅਗਲੀ ਕਾਰਵਾਈ ਆ ਮੈਡੀਕਲ ਰਿਪੋਰਟ ਆਉਣ ਤੇ ਕੀਤੀ ਜਾਵੇਗੀ।
ਇਸ ਘਟਨਾ ਨੇ ਪਿਤਾ ਧੀ ਦੇ ਪਵਿੱਤਰ ਰਿਸ਼ਤੇ ਨੂੰ ਦਾਗਦਾਰ ਕਰਕੇ ਰੱਖ ਦਿੱਤਾ ਹੈ। ਲੋੜ ਹੈ ਅਜਿਹੇ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ।